ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਆ ਸਕੂਲ ਦੇ ਵਿੱਚ ਹੜ੍ਹ ਪੀੜਤ ਲੋਕ ਰਹਿ ਰਹੇ ਆ, ਮਤਲਬ ਕਿ ਹਰ ਹਰ ਸਾਰੇ ਪਰਿਵਾਰ ਵਧੀਆ ਰਹਿ ਰਹੇ ਨੇ। ਡਾਕਟਰੀ ਸਹੂਲਤਾਂ, ਖਾਣ ਪੀਣ ਨੂੰ ਵਧੀਆ ਪ੍ਰਬੰਧ ਹੋਏ ਹੋਏ ਆ, ਰਹਿਣ ਸਹਿਣ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਆ। ਸਕੂਲ ਦੇ ਟੀਚਰ ਵੀ ਬਹੁਤ ਮਿਹਨਤ ਕਰ ਰਹੇ ਆ। ਆ ਸਾਡੇ ਮੈਂਬਰ ਸਾਹਿਬ ਜੀ, ਮੈਂਬਰ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ ਜੋ ਸਹੂਲਤਾਂ ਮਿਲ ਰਹੀਆਂ ਮੈਡਮ ਦੇ ਰਹੇ ਆ?
ਬੋਲੋ ਜੀ।
ਸਹੂਲਤਾਂ ਸਾਰੀਆਂ ਮਿਲ ਰਹੀਆਂ ਨੇ, ਪ੍ਰਸ਼ਾਸਨ ਵੀ ਆਪਣੇ ਨਾਲ ਖਲੋਤਾ ਹੈ। ਹਰ ਟਾਈਮ ਮੌਕੇ ਮੌਕੇ ਸਮੇਂ ਸਮੇਂ ਸਿਰ ਜਿਹੜੀ ਵੀ ਚੀਜ਼ ਦੀ ਲੋੜ ਹੈ ਪਹੁੰਚਾ ਰਹੇ ਨੇ।
ਹਾਂ, ਪ੍ਰਸ਼ਾਸਨ ਨੂੰ ਜਦੋਂ ਆਪਾਂ ਕੋਲ ਕਰਦੇ ਆ ਜਾਂਦਾ ਹੈ ਪ੍ਰਸ਼ਾਸਨ ਮੌਕੇ ਤੇ?
ਹਾਂ, ਆ ਜਾਂਦਾ, ਬਿਨਾਂ ਕੋਲ ਤੋਂ ਹੀ ਤਿੰਨ ਤਿੰਨ ਚਾਰ ਤਿੰਨ ਤਿੰਨ ਵਾਰ ਇੱਥੇ ਪਹੁੰਚ ਰਿਹਾ ਪ੍ਰਸ਼ਾਸਨ।
ਹਾਂ, ਨਹੀਂ, ਬਹੁਤ ਵਧੀਆ ਕਰ ਰਹੇ ਆਮ ਆਦਮੀ ਪਾਰਟੀ ਦੀ ਇਹ ਸਰਕਾਰ, ਮਤਲਬ ਕਿ ਹਰ ਇੱਕ ਸਹੂਲਤ ਮੌਕੇ 'ਤੇ ਮੌਕੇ ਸਾਨੂੰ ਦਿੱਤੀ ਜਾ ਰਹੀ ਹੈ। ਡਾਕਟਰਾਂ ਦੀਆਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ, ਦਵਾਈ ਦੱਪਾ ਸਾਰਿਆਂ ਨੂੰ ਮਿਲ ਰਿਹਾ ਹੈ, ਪਾਣੀ ਦੀ ਸਹੂਲਤ, ਲੰਗਰ ਪਾਣੀ ਸਭ ਕੁਝ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਮਿਲ ਰਿਹਾ।